ਇਹ ਪ੍ਰਸ਼ਾਸਨ ਸਿਸਟਮ, ਅਸੀਂ ਮਾਨ ਸਾਹਿਬ ਕਹਿੰਦੇ ਆ ਲੋਕ ਅਨਪੜ੍ਹ ਵੀ ਹੋ ਸਕਦੇ ਆ, ਘੱਟ ਪੜ੍ਹੇ ਵੀ ਲਿਖੇ ਵੀ ਹੋ ਸਕਦੇ ਆ, ਪਰ ਜਿਹੜੇ ਸਾਡੇ ਆਈਏਐਸ ਪੀਸੀਐਸ ਆਫੀਸਰ ਜਿੰਨੇ ਵੀ ਆ, ਇਹ ਚੋਟੀ ਦੇ ਉੱਪਰੋਂ ਲੈਨੇ ਆ। ਇਹ ਸਾਡੇ ਸਮਾਜ ਨੂੰ ਜੇਲਣ ਵਿੱਚ ਜਿਹੜਾ ਧੱਸਿਆ, ਕੀ ਇਹ ਜਵਾਬਦੇਹ ਨਹੀਂ? ਇਹਨਾਂ ਨੇ ਸਰਕਾਰਾਂ ਨੂੰ ਗਾਈਡ ਕਰਨਾ, ਇਹਨਾਂ ਨੇ ਲੋਕਾਂ ਨੂੰ ਰਸਤਾ ਦੱਸਣਾ। ਉਹੀ ਜਿਹੜਾ ਸਿਸਟਮ ਸਾਡਾ ਜਿਹੜਾ ਤੁਸੀਂ ਦੱਸਿਆ ਇਹ ਸੱਤਰ ਸਾਲ ਵਾਲਾ, ਮਾਨ ਸਾਹਿਬ, ਜਦੋਂ ਮਸ਼ੀਨ ਨੁਕਸ ਨਿਕਲ ਜਾਵੇ ਉਦੋਂ ਹੀ ਦੌੜ ਜਾਂਦੀ ਹੈ। ਹੁਣ ਇਹਨੂੰ ਚਾਲੂ ਕਰ ਦਈਏ ਤਾਂ ਕਿ ਇਹ ਜਗਾਲ ਜਿਹਾ ਜਿਹੜਾ ਹੈਗਾ ਨਿਕਲ ਜਾਵੇ। ਲੋਕ ਚਾਹੁੰਦੇ ਆ, ਕਿਉਂਕਿ ਲੋਕ ਚਾਹੁੰਦੇ ਆ ਕੋਈ ਸਾਰੀਆਂ ਚੀਜ਼ਾਂ ਹੁਣ ਆਮ ਪੰਜਾਬ ਦੇ ਵਿੱਚ ਹੈ। ਰੁਜ਼ਗਾਰ ਚਾਹੁੰਦੇ ਆ, ਸੇਫਟੀ ਚਾਹੁੰਦੇ ਆ, ਦਵਾਈਆਂ ਚਾਹੁੰਦੇ, ਹਰ ਚੀਜ਼ ਚਾਹੁੰਦੇ ਆ, ਸਰਕਾਰ ਦੇ ਕੋਲੋਂ ਚਾਹੁਣਾ ਹੀ ਹੁੰਦਾ। ਸੋ ਉਹਦੇ ਵਾਸਤੇ ਜੇ ਇੰਨਾ ਹੀ ਜੋ ਕੁਛ ਇਮਾਨਦਾਰੀ ਦੇ ਨਾਲ ਲੋਕਾਂ ਨੂੰ ਮਿਲਣ ਲੱਗ ਪਵੇ। ਅਸੀਂ ਦੇਖਿਆ ਕਿ ਪਿਛਲੇ ਸਮਿਆਂ ਦੇ ਵਿੱਚ ਹੀ।